ਬਲਜਿੰਦਰ ਸਿੰਘ ਪ੍ਰਵਾਨਾ ਕੰਗਣਾਵਾਲੀ ਫਿਲਮ ਦੇ ਉੱਤੇ ਬੋਲਦੇ ਨੇ ਕਿ ਜਿਹੜਾ ਸਾਡੇ ਜਥੇਦਾਰ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਹੈ ਕਿ ਫਿਲਮ ਰਿਲੀਜ਼ ਹੋ ਰਹੀ ਹੈ ਉਹ ਤਾਂ ਆਪਣੇ ਨਜ਼ਾਰੇ ਲੈਣ ਵਿੱਚ ਮਸ਼ਰੂਮ ਨੇ ਅਤੇ ਜਿਹੜੇ ਸਾਡੇ ਵਰਗੇ ਆਮ ਬੰਦੇ ਨੇ ਉਹ ਤੜਫ ਰਹੇ ਨੇ ਕਿ ਫਿਲਮ ਦੇ ਵਿੱਚ ਸਾਡੇ ਜਿਹੜੇ ਜਰਨੈਲ ਸਿੰਘ ਭਿੰਡਰਾ ਵਾਲੇ ਨੇ ਉਹਨਾਂ ਦਾ ਜਿਹੜਾ ਸਰੂਪ ਹੈ ਉਸ ਨੂੰ ਗਲਤ ਦਿਖਾਇਆ ਗਿਆ ਉਸ ਦੇ ਕਿਰਦਾਰ ਨੂੰ ਗਲਤ ਦਿਖਾਇਆ ਗਿਆ ਪਰ ਆਪਣੇ ਇਸ ਤੜਫਣ ਨਾਲ ਕੀ ਹੋਵੇਗਾ ਇਹ ਪੰਜਾਬ ਤੋਂ ਬਾਹਰ ਵੀ ਰਿਲੀਜ਼ ਹੋਵੇਗੀ ਇਹ ਫਿਲਮ ਕਰੋੜਾਂ ਰੁਪਈਆ ਕਮਾ ਸਕਦੀ ਹੈ ਪਰ ਇਸ ਨੂੰ ਤਾਂ ਰੋਕਿਆ ਜਾ ਸਕਦਾ ਜੇ ਸਾਡੇ ਐ ਜੀ ਪੀ ਸੀ ਦੇ ਜਿਹੜੇ ਵਰਕਰ ਨੇ ਜਾਂ ਜਿਹੜੇ ਸਾਡੇ ਨਮਾਇੰਦੇ ਨੇ ਉਹ ਵੱਡੇ ਪੱਧਰ ਦੇ ਉੱਤੇ ਇਸ ਦੇ ਖਿਲਾਫ ਹੋਣ ਪਰ ਅੰਦਰੋਂ ਕਤੀ ਸਭ ਮਿਲੇ ਹੋਏ ਨੇ ਉਹਨਾਂ ਨੇ ਹੋਰ ਕੀ ਕਿਹਾ ਉਹ ਤੁਹਾਨੂੰ ਸੁਣਾਉਣੇ ਆ ਵੱਡੇ ਆਗੇ ਤੁਸੀਂ ਕੰਗਨਾਰ ਰਨਾਲਡ ਦੀ ਫਿਲਮ ਬੰਦ ਕਰਾਉਣੀ ਬੰਦ ਕਰਾਉਣੀ ਕਿਹੜੀ ਗੱਲੋਂ ਬੰਦ ਕਰਾਉਣੀ ਵੀ ਤੁਹਾਨੂੰ ਤਕਲੀਫ ਕੀ ਹੈ ਕੰਗਨਾਰ ਰਨਾਲਡ ਦੀ ਫਿਲਮ ਤੋਂ ਸਿਰਫ ਇਸੇ ਗੱਲ ਕਿ ਤੁਹਾਨੂੰ ਤਕਲੀਫ ਆ ਵੀ ਉਹਨੇ ਖਾਲਸਤਾਨ ਦੇ ਖਲਾਫ ਬੋਲਿਆ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਦੀ ਜਿਹੜੀ ਸ਼ਬਿਆ ਉਹਨੂੰ ਮੜਾ ਵਿਖਾਇਆ ਤੁਹਾਨੂੰ ਕੀ ਲੈਣਾ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਨਾਲ ਤੁਹਾਡਾ ਰਿਸ਼ਤਾ ਕੀ ਹੈ ਔਰ ਜਿਹੜੇ ਉਹਨਾਂ ਦੀਆਂ ਗੱਡੀਆਂ ਤੇ ਬੈਠੇ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਦੇ ਅਸੀਂ ਗੱਡੀ ਨਸ਼ੀਨ ਆ ਅਸੀਂ ਜ਼ੁੰਮੇਵਾਰ ਆ ਉਹਨਾਂ ਨੂੰ ਤੇ ਫਿਕਰ ਨਹੀਂ ਆ ਮੜਾ ਜਾਵੇ ਜਿਹੜੇ ਉਹਨਾਂ ਦੇ ਨਾਂ ਤੇ ਡੇਰੇ ਬਣਾ ਕੇ ਬੈਠੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਜਿਹੜੇ ਉਹਨਾਂ ਦੇ ਨਾਂ ਤੇ ਰੋਟੀਆਂ ਖਾਂਦੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਤੁਸੀਂ ਆ ਕੇ ਵੱਡੇ ਵੀ ਕੰਗੜਾ ਰਣਾਉ ਦੀ ਫਿਲਮ ਜਿਹੜੀ ਆ ਜੀ ਬੈਨ ਕਰਾਉਣੀ ਆ ਬੈਨ ਕਰਾਉਣੀ ਆ ਬੰਦ ਕਰਾਉਣੀ ਆ ਬੰਦ ਕਰਾਉਣੀ ਆ ਬੰਦ ਕਰਾਉਣੀ ਆ ਤੇ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ ਜਿਹੜੇ ਬੈਠੇ ਨੇ ਗੱਡੀਆਂ ਤੇ ਬੁੱਕੜਾ ਮਾਰ ਕੇ ਤੇ ਵਿਦੇਸ਼ਾਂ 'ਚ ਘੁੰਮਦੇ ਪਏ ਨੇ ਉਹਨਾਂ ਨੂੰ ਫਿਕਰ ਹੋਣਾ ਚਾਹੀਦਾ ਅਸ ਜਿ ਪੇਚ ਨੂੰ ਫੇਰਣਾ ਚਾਹੀਦਾ ਜਿਨ੍ਹਾਂ ਨੇ ਯਾਦਗਾਰ ਉਥੇ ਬਣੀ ਹੋਏ ਸੰਦਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾ ਵਾਲਿਆਂ ਦੀ ਉਹਨਾਂ ਦੀ ਜ਼ਿੰਮੇਵਾਰੀ ਆ ਆਪਾਂ ਕਿੰਨਾ ਕੁ ਰੋਲਾ ਪਾਵਾਂਗੇ ਰੋਲਾ ਪਾ ਕੇ ਕੀ ਕਰ ਲਾਂਗੇ ਮੈਂ ਆਪਣੇ ਇਲਾਕੇ ਦੇ ਰਾਜਪੁਰ ਚ ਬੰਦ ਕਰਾ ਦੂੰਗਾ ਕੋਈ ਚੰਡੀਗੜ੍ਹ ਬੰਦ ਕਰਾ ਦੂੰਗਾ ਕੋਈ ਪਟਿਆਲੇ ਬੰਦ ਕਰਾ ਦੂੰਗਾ ਕੀ ਹੋਊਗਾ ਇਹਦੇ ਨਾਲ ਇਹਦੇ ਨਾਲ ਉਹ ਫਿਲਮ ਕਰੋੜਾਂ ਦੀ ਅੱੜ ਬਾ ਰੁਪਈਆ ਕਮਾ ਕੇ ਜਾਏਗੀ ਬਹਿਣ ਨਹੀਂ ਉਹ ਫਿਲਮ ਪੂਰੇ ਇੰਡੀਆ ਦੇ ਵਿੱਚ ਬੰਦ ਹੋਣੀ ਚਾਹੀਦੀ ਆ ਇਕੱਲੇ ਪੰਜਾਬ ਚ ਨਹੀਂ ਜੇ ਪਾਇਆ ਚੱਕਣਾ ਤਾਂ ਚੱਕਿਓ ਨਹੀਂ ਤੇ ਨਾ ਚੱਕਿਓ ਵੱਡੇ ਆ ਗਏ ਤੁਸੀਂ ਕੰਗਨੜਾ ਰਣਾਉਦੀ ਫਿਲਮ ਬੰਦ ਕਰਾਉਣੀ ਬ ਕਿਹੜੀ ਗੱਲੋਂ ਬੰਦ ਕਰਾਉਣੀ ਵੀ ਤੁਹਾਨੂੰ ਤਕਲੀਫ ਕੀ ਆ ਕੰਨੜਾ ਰਣੌਦ ਦੀ ਫਿਲਮ ਤੋਂ ਸਿਰਫ ਇਸੇ ਗੱਲ ਕਿ ਤੁਹਾਨੂੰ ਤਕਲੀਫ ਆ ਵੀ ਉਹਨੇ ਖਾਲਸਤਾਨ ਦੇ ਖਲਾਮ ਬੋਲਿਆ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਦੀ ਜਿਹੜੀ ਸ਼ਬੀਆ ਨੂੰ ਮਾਰਾ ਵਿਖਾਇਆ ਤੁਹਾਨੂੰ ਕੀ ਲੈਣਾ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਨਾਲ ਤੁਹਾਡਾ ਰਿਸ਼ਤਾ ਕੀ ਹੈ ਔਰ ਜਿਹੜੇ ਉਹਨਾਂ ਦੀਆਂ ਗੱਡੀਆਂ ਤੇ ਬੈਠੇ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਸੰਤ ਗਿਆਨੀ ਜਰਨੈਲ ਸਿੰਘ ਖਾ ਸਾਹਿਬ ਪਿੰਡਰਾ ਵਾਲਿਆਂ ਦੇ ਅਸੀਂ ਗੱਦੀ ਨਿਸ਼ੀਨ ਆ ਅਸੀਂ ਜ਼ਿੰਮੇਵਾਰ ਆ ਉਹਨਾਂ ਨੂੰ ਤਾਂ ਫਿਕਰ ਨਹੀਂ ਆ ਮੜਾ ਜਾਵੇ ਜਿਹੜੇ ਉਹਨਾਂ ਦੇ ਨਾਂ ਤੇ ਡੇਰੇ ਬਣਾ ਕੇ ਬੈਠੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਜਿਹੜੇ ਉਹਨਾਂ ਦੇ ਨਾਂ ਤੇ ਰੋਟੀਆਂ ਖਾਂਦੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਤੁਸੀਂ ਆ ਕੇ ਵੱਡੇ ਵੀ ਕੰਗੜਾ ਰਣਾਉ ਦੀ ਫਿਲਮ ਜਿਹੜੀ ਆ ਜੀ ਬੈਨ ਕਰਾਉਣੀ ਆ ਬੈਨ ਕਰਾਉਣੀ ਆ ਬੰਦ ਕਰਾਉਣੀ ਆ ਬੰਦ ਕਰਾਉਣੀ ਆ ਬੰਦ ਕਰਾਉਣੀ ਆ ਤੇ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ ਜਿਹੜੇ ਬੈਠੇ ਨੇ ਗੱਡੀਆਂ ਤੇ ਬੁਕੜਾ ਮਾਰ ਕੇ ਤੇ ਵਿਦੇਸ਼ਾਂ 'ਚ ਘੁੰਮਦੇ ਪਏ ਨੇ ਉਹਨਾਂ ਨੂੰ ਫਿਕਰ ਹੋਣਾ ਚਾਹੀਦਾ ਐਸਜੀਪੀਸੀ ਨੂੰ ਫਿਕਰ ਹੋਣਾ ਚਾਹੀਦਾ ਜਿਨ੍ਹਾਂ ਨੇ ਯਾਦਗਾਰ ਉੱਥੇ ਬਣੀ ਹੋਈ ਸੰਧਿਆਨੀ ਜਰਨੈਲ ਸਿੰਘ ਖਾਸਾ ਭਿੰਡਰਾ ਵਾਲਿਆਂ ਦੀ ਉਹਨਾਂ ਦੀ ਜ਼ਿੰਮੇਵਾਰੀ ਆ ਆਪਾਂ ਕਿੰਨਾ ਕੁ ਰੋਲਾ ਪਾਵਾਂਗੇ ਰੋਲਾ ਪਾ ਕੇ ਕੀ ਕਰ ਲਾਂਗੇ ਮੈਂ ਆਪਣੇ ਇਲਾਕੇ ਦੇ ਰਾਜਪੁਰ ਚ ਬੰਦ ਕਰਾ ਦੂੰਗਾ ਕੋਈ ਕੰਢੀਗੜ ਬੰਦ ਕਰਾ ਦਊਗਾ ਕੋਈ ਪਟਿਆਲੇ ਬੰਦ ਕਰਾ ਦਊਗਾ ਕੀ ਹੋਊਗਾ ਇਹਦੇ ਨਾਲ ਇਹਦੇ ਨਾਲ ਉਹ ਫਿਲਮ ਕਰੋੜਾਂ ਲਈ ਅਰਬਾਂ ਰੁਪਈਆ ਕਮਾ ਕੇ ਜਾਏਗੀ ਬਹਿਣ ਨਹੀਂ ਉਹ ਫਿਲਮ ਪੂਰੇ ਇੰਡੀਆ ਦੇ ਵਿੱਚ ਬੰਦ ਹੋਣੀ ਚਾਹੀਦੀ ਆ ਇਕੱਲੇ ਪੰਜਾਬ 'ਚ ਨਹੀਂ ਜੇ ਪੈਰ ਚੱਕਣਾ ਤਾਂ ਚੱਕਿਓ ਨਹੀਂ ਤੇ ਨਾ